रिचेस्ट ऑफ द हाइडिंग ਹੁਣ ਉਹ ਕਿਹੜੇ ਹੁੰਦੇ ਆ ਵਾਟ ਆਰ ਥੀਸ ਰਿਚਸ ਹੁਣ ਭਖਾਰੀ ਨੂੰ ਪਤਾ ਨਹੀਂ ਪਤਰਸ ਕੀ ਕਹੀ ਜਾ ਰਿਹਾ ਪੀ ਐਂਡ ਥਿਸ ਬੈਗਰ ਡਸਨਟ ਨੋ ਵਾਟ ਇਸ ਪੀਟਰ ਸੇਇੰਗ ਐਦਾਂ ਸਮਝ ਲਓ ਉਹ ਹੁਣ ਹੋਰ ਧਰਤੀ ਦਾ ਬੰਦਾ ਉਹ ਹੋਰ ਧਰਤੀ ਦਾ ਬੰਦਾ ਅਸੀਂ ਉਮ ਹੀ ਇਸ ਫਰਮ ਅਦਰ ਰੀਅਲ ਮੈਨ ਇਸ ਫਰਮ ਅਦਰ ਰੀਅਲ ਉਹਨਾਂ ਦੀ ਗੱਲ ਮੈਚ ਨਹੀਂ ਕਰ ਰਹੀ ਇੱਥੇ ਐਂਡ ਨਾਊ ਦੇ ਆਰ ਨਾਟ ਕਮਿੰਗ ਇਕੁਅਲ ਇਨ ਟਰਮ ਉਹ ਹੇਠਲੀ संसारक गल कर रहा है ही इज टॉकिंग द वर्ल्डली टॉक्स से पतरस आत्मिक गल कर रहा है एंड पीटर इज आस्क एंड एंड स्पीकिंग वो कह रहा है ये चीज मेरे को है नहीं जो मेरे को है ना मैं तेनु वो देना एंड ही नाउ ही सेस दिस आई डू नॉट हैव बट व्हाट आई हैव आई गिव इट टू यू कहना नाले कहना है नहीं नाले कहना दिना ही सेस कहानी क्या व्हाट इज द स्टोरी ਨਾਲੇ ਕਹਿੰਦਾ ਕੁਝ ਹੈ ਨਹੀਂ ਮੇਰੇ ਕੋ ਆਈ ਡੂ ਨੋਟ ਹੈਵ ਐਨੀਥਿੰਗ ਹੁਣ ਕਹਿੰਦਾ ਜੋ ਮੇਰੇ ਕੋਲ ਹੈ ਤੈਨੂੰ ਉਹ ਦਿੰਨਾ ਨਾਉ ਹੀ ਇਸ ਸੇਇੰਗ ਵਾਟਸ ਓਵਰ ਆਈ ਹੈਵ ਆਮ ਗਿਵ ਇਟ ਟੂ ਯੂ ਜਿਹੜਾ ਧਿਆਇਆ ਆ ਉਹ ਮੇਰੇ ਕੋਲੋਂ ਪੀਵੇ ਤਾਂ ਕਿ ਮੁੜ ਕੇ ਪਿਆਸਾ ਨਾ ਹੋਵੇ ਹallelujah ਜਿੰਨੇ ਜਣੇ ਨੂੰ ਸਮਝ ਆ ਰਹੀ ਹੈ ਵੀ ਗੱਲ ਕੀ ਹੋ ਰਹੀ ਹੈ ਪ੍ਰੇਜ਼ ਦਾ ਲਾਰਡ ਹallelujah ਹallelujah ਉਹਨੇ ਕਿਹਾ ਵੀ ਚਲ ਠੀਕ ਆ ਜੇ ਤੇਰੇ ਕੋ ਹੈ ਨਹੀਂ ਜੋ ਹੈਗਾ ਉਹ ਹੀ ਦੇ ਦੇ ਇਸ ਸੈਟ ਓਕੇ ਫਾਈਨ ਇਫ ਯੂ ਡੋ ਨਟ ਹੈਵ ਦਿਸ ਥੈਨ ਵਾਟਸ ਓਵਰ ਯੂ ਹੈਵ ਗਿਵ ਬੰਦਾ ਤਿਆਰ ਹੋ ਗਿਆ ਅ ਮੈਨ ਵਾਸ ਰੈਡੀ ਮਾਲੋ ਫਰੀ ਦੇ ਵਿੱਚ ਕੋਈ ਕਵੇ ਵੀ ਮੈਂ ਤੈਨੂੰ ਉਹ ਤਾਂ ਹੈ ਨਹੀਂ ਆ ਦੇ ਦੇਣਾ ਐਂਡ ਇਫ ਸਮਨ ਸੇ ਫਰੀਲੀ ਆ ਗਿਵ ਯੂ ਦਿਸ ਥਿੰਗ ਆ ਡੋ ਨਟ ਹੈਵ ਥੈਟ ਬਟ ਆ ਗਿਵ ਯੂ ਦਿਸ ਉਹਨੇ ਡੀਲ ਕਰ ਲਈ ਮਿੰਟ ਜੀ ਕਹਿੰਦਾ ਦੇ ਦਿਓ ਐਂਡ ਹੀ ਸੈਟ ਮੇਡ ਅ ਡੀਲ ਕਮ ਆਨ ਗਿਵ ਇਟ ਟੂ ਮੀ ਤੇ ਕਹਿੰਦਾ ਪਤਰਸ ਨੇ ਬੜੇ ਧਿਆਨ ਦੇ ਨਾਲ ਉਹਦੇ ਵੱਲ ਵੇਖਿਆ ਬੀਟ ਅ ਲੁੱਕ ਟੂ ਹਿਮ ਵਿਦ ਅ ਟੈਂਸ਼ਨ ਜਦ ਤੱਕ ਕੋਈ ਧਿਆਨ ਦੇ ਨਾਲ ਨਹੀਂ ਵੇਖਦਾ ਉਹਨਾਂ ਦੇ ਕਨੈਕਸ਼ਨ ਨਹੀਂ ਜੁੜਦਾ ਬਿਲਕੁਲ ਸਮਨ ਡੋਜ਼ਨ ਵਾਚਸ ਯੂ ਵਿਦ ਅਟੈਂਸ਼ਨ ਨੋ ਪੁਆਇੰਟ ਜਿਹੜਾ ਭਖਾਰੀ ਹੈ ਉਹ ਲੱਤਾਂ ਤੋਂ ਅਪਾਜ ਹੈ ਉੰਨੇ ਵੀ ਬੜੇ ਧਿਆਨ ਦੇ ਨਾਲ ਪਤਰਸ ਦੇ ਵੱਲ ਵੇਖਿਆ and this beggar who is paralytic from his legs is looking to Peter with attention ਬਸ ਜਿੱਥੇ ਧਿਆਨ ਜੁੜ ਗਿਆ ਉੱਥੇ ਬੱਲੇ ਬੱਲੇ ਹੋ ਗਈ where the attention is met then there is fine ਧਿਆਨ ਹੀ ਤਾਂ ਨਹੀਂ ਜੁੜਦਾ oh you you are unable to ਧਿਆਨ ਹੀ ਤਾਂ ਜੋੜਨਾ ਹੈ what you got to do is to pay attention ਉੱਥੇ ਧਿਆਨ ਜੁੜ ਗਿਆ ਬੋਲੋ ਉੱਥੇ ਧਿਆਨ

ਪਰ ਇਹਦੇ ਪਿੱਛੇ ਇੱਕ ਬਹੁਤ ਵੱਡਾ ਭੇਤ ਛੁਪਿਆ ਹੋਇਆ ਹੈ ਅ ਮਿਸਟਰੀ ਇਜ਼ ਅ ਹਿਡਨ ਇਨ ਬਿਹਾਈਂਡ ਦਿਸ ਇੱਕ ਉਹ ਜਿਹੜਾ ਬੇਕਸੂਰ ਸੀ ਜਿਹੜਾ ਗੁਨਾਹ ਨੂੰ ਜਾਣਦਾ ਨਹੀਂ ਸੀ ਅਮਨਵਾਨ ਹੂ ਵਾਸ ਸਿਨਲੈਸ ਐਂਡ ਨਿਊ ਨੋ ਸਿਨ ਜਿਹਨੇ ਤੁਹਾਡੇ ਤੇ ਮੇਰੇ ਲਈ ਕ੍ਰਾਸ ਦੇ ਉੱਪਰ ਜਾਨ ਦੇ ਦਿੱਤੀ ਹੂ ਫॉर ਯੂ ਐਂਡ ਫॉर ਮੀ ਗਿਵ ਅਪ ਹਿਸ ਲਾਈਫ ਔਨ ਦਾ ਕ੍ਰਾਸ ਉਹਦੀ ਜਾਨ ਦਾ ਮੁੱਲ ਕੋਈ ਨਹੀਂ ਹੈ ਓ ਡਸਨਟ ਹਿਸ ਲਾਈਫ ਹੈਵ ਐਨੀ ਪ੍ਰਾਈਜ਼

ਬੁਲਾ ਲਿਆ ਹੈ ਐਂਡ ਗੋਡ ਹੈਸ ਰੀਕੰਸਾਈਲਡ ਯੂ ਫਾਰ ਹਿਸ ਓਨ ਕਿੰਗਡਮ ਉਹਨੇ ਬੜੇ ਧਿਆਨ ਦੇ ਨਾਲ ਵੇਖਿਆ ਵਿਦ ਅ ਟੈਂਸ਼ਨ ਹੀ ਲੁਕਟ ਉਹਨੇ ਆਪਣਾ ਹੱਥ ਲੰਮਾ ਕੀਤਾ ਐਂਡ ਹੀ ਜਸਟ ਐਕਸਟੈਂਡਡ ਹਿਸ ਹੈਂਡ ਹੈਂਡ ਸ਼ੇਕ ਕਰ ਰਿਹਾ ਹੈ ਨਾਊ ਸ਼ੇਕਿੰਗ ਹੈਂਡ ਦੇਖੋ ਕਿੰਡੀ ਵੱਡੀ ਗੱਲ ਹੈ ਓ ਵਾਟ ਅ ਮਾਈਟੀ ਥਿੰਗ ਇਹ ਜਿਸ ਸੰਸਾਰਿਕ ਖਜ਼ਾਨੇ ਦੇ ਨਾਲ ਲੜਿਆ ਹੋਇਆ ਬੰਦਾ ਇੱਕ ਭਖਾਰੀ ਦੇ ਨਾਲ ਕਦੇ ਹੱਥ ਨਹੀਂ ਮਿਲਾਉਂਦਾ ਅ ਮੈਨ ਫੁੱਲ ਆਫ ਦ ਰਿਚਸ ਆਫ ਦ ਵਰਲਡ ਵਿਲ ਨੈਵਰ ਸ਼ੇਕ ਅ ਬੈਗਰ

of price cheese ਦੁਨੀਆ ਭਰ ਦੀ एग्जांपल ਮੈਂ ਫਿਰ ਕਹਿ ਰਿਹਾ ਯਿਸੂ ਮਸੀਹ ਦਾ ਪਿਆਰ the example of the ball is the love of price jesus ਜਿਹੜਾ ਇੱਕ ਪ੍ਰੀਸਟ ਹੈ ਉਹ ਹੀ ਸੁਪਰੀਸ ਲੋਕੋ ਦੇ ਕਦਮਾਂ ਦੇ ਵਿੱਚ ਆ ਕੇ ਆਪਣੀਆਂ ਚੀਜ਼ਾਂ ਰੱਖਦੇ ਹਨ people bring their and put it in runner's speed parameshwar di manadi kar rha hai and he is conveying just proclaiming lokanu changey kar rha hai healing people tan tan hazar banda ode prachar de naal prabhavit ho rha hai 2000 people stirred by his preaching apna jeevan de rha hai giving the life

ਉਹ ਯਿਸੂ ਮਸੀਹ ਦੇ ਨਾਲ ਰਹਿਣ ਵਾਲਾ ਤੇ ਗੱਲਾਂ ਕਰਨ ਵਾਲਾ ਵਿਅਕਤੀ ਹੀ ਇਸ ਅ ਮੈਨ ਹੂ ਸਟੇਸ ਵਿਦ ਜੀਸਸ ਸਪੀਕਸ ਵਿਦ ਜੀਸਸ ਗੱਲ ਕੀ ਹੋਈ ਹੈ ਵਾਟ ਇਜ਼ ਦ ਮੈਟਰ ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਉਹ ਖਿਮਾ ਕਰਦਾ ਹੈ ਹੀ ਫੋਰਗੇਟਸ ਯੂਰ ਫਾਲੀਅਰ ਐਂਡ ਇਕਵਿਟੀਜ਼ ਕੀ ਕਹਿੰਦਾ ਵਈ ਬੋਲੋ ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ ਹੈ ਬੋਲੋ ਭਾਈ ਏ ਤਾਂ ਹੈ ਐਨ ਬਦਿਆ ਮ제 ਨਾਲ ਅੱਜ ਦਾ ਸਵਾਦ ਵਾਲੀ ਗੱਲ ਹੋਵੇ ਹਾਂ ਜੂਸ ਪੀ ਕੇ ਜਿੱਦਾਂ ਨਾ ਤੁਸੀਂ ਮੂੰਹ 'ਚ ਜੀਵ ਘੋਆਨੇ ਹੁੰਨੇ ਆ ਵਾਹ ਬਈ ਵਾਹ ਮਿੱਠਾ ਠੰਡਾ ਮਜ਼ਾ ਆ ਗਿਆ ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ ਹੈ ਆਮਨ ਆਮਨ ਕਹਿੰਦਾ ਕਰਦਾ ਆ ਉਹ ਤਿਆਰ ਬੈਠਾ ਉਹ ਇਜ਼ ਰੈਡੀ ਹੀ ਡਸ ਇਟ ਬਸ ਤੁਸੀਂ ਉਹਦੇ ਸੇਵਕ ਨੂੰ ਬੁਲਾਓ ਕਿਸੇ ਨੂੰ ਕਾਲ ਹਿਸ ਸੋਮਨ ਤੁਸੀਂ ਉਹਦੇ ਸੇਵਕ ਨੂੰ ਕਹੋ ਜੀ ਮੈਨੂੰ ਕੁਝ ਦਿਓ ਉਹ ਹੋਟਲ ਸੋਨ ਕਿ ਮੀ ਸਮਥਿੰਗ ਫਿਰ ਦੇਖੋ ਕੀ ਬਣਦਾ ਸੇ ਇਨ ਵਾਟ ਹੈਪਨਸ उन्हें हाथ मलाया शेक द हैंड उन्हें कहा जो मेरे मैं गल समझो आनी है असल मैं टाइम पास नहीं कर रहा I'm not passing time I want to make you understand this इस करके कई गलना रिपीट कर रहा हूँ मैं That's why I'm repeating repeatedly तो सी इस नोट से आंधे ना फंडा है You got to catch hold क्योंकि वचन ही थानु आज थाडी आशीष तक लेके जाएगा This word is going to take you to your blessing तैयार नाटवे क्या? ओल्ड लुक्ड विथ अटेंशन किधर देखिया? हाँ कई यारी तो सी बेतया नहीं होगे भी होने ना इधर समटाइम जस्ट इन अस्लीप मोड यू कम जे मैं था न्यू एप उठा भी आज जो जो वर्शिप हुई है सबको तो पहला शब्द की गया ऐसी किन्हीं जने ने नहीं पता व्हाट वास द वर्शिप सॉंग संगफस्ट वाह ਉਸੇ ਹੀ ਜਗ੍ਹਾ ਤੇ ਉਸੇ ਹੀ ਕੁਰਸੀ ਤੇ ਉਸੇ ਹੀ ਦਿਨ ਉਹ ਉਸੇ ਹੀ ਤਰੀਕ ਉਸੇ ਹੀ ਘੜੀ ਭੁੱਲ ਗਿਆ ਯੂ ਜਸਟ ਫੋਰਗੋਟ ਔਨ ਦੈਟ ਸੇਮ ਡੇ ਸੇਮ ਟਾਈਮ ਸੇਮ ਮੋਮੈਂਟ ਸੇਮ ਡੇ ਮੈਂ ਝੂਠ ਨਹੀਂ ਬੋਲ ਰਿਹਾ ਆਮ ਨਾਟ ਲਾਈ ਸਹੀ ਹੈ ਆਮੜਾ ਬੇ ਧਿਆਨੇ ਹੋ ਕੇ ਪਰਮੇਸ਼ਵਰ ਦੀ ਆराधना ਕਰਨ ਵਾਲੇ ਆਪਾਂ ਵੀ ਆਰ ਦ ਪੀਪਲ ਹੂ ਵਰਸ਼ਿਪ ਅਨਕੌਂਸ਼ੀਅਸ ਆਪਰਚਾਰ ਸੁਣਨ ਤੋਂ ਬਾਅਦ ਕਰਨ ਤੋਂ ਬਾਅਦ ਉੱਥੇ ਤੁਸੀਂ ਚਾਹ ਪੀਣੀ ਆ ਰੋਟੀਆਂ ਖਾਣੀਆਂ ਇਹ ਵੀ ਭੁੱਲ ਜਾਣਾ ਯੂ ਵਿਲ ਫੋਰਗੇਟ ਆਫਟਰ ਡਰਿੰਕਿੰਗ ਟੀ ਐਂਡ ਈਟਿੰਗ ਫੂਡ ਆਫਟਰ ਥਿਸ ਪ੍ਰੀਚਿੰਗ ਬੇ ਧਿਆਨੇ ਹੋ ਕੇ ਬੇ ਸੁਧ ਹੋ ਗੇ ਓ ਇਨ ਸਲੀਪ ਮੋਰ ਐਂਡ ਅਨ ਕੌਂਸ਼ੀਅਸ ਮਾਈਂਡ ਸਵਰਤ ਸੁਭਾਲੋ ਕਮ ਆਨ ਵੇਕ ਆਪ ਸਵਰਤ ਸੁਭਾਲੋ ਤੁਹਾਡੇ ਨਾਲ ਕੋਈ ਗੱਲ ਕਰਨੀ ਚਾਹੁੰਦਾ ਏ let's so, took someone wants to speak with you important baatalaap karni chahunda hai it is an important confession par je tusi be dhyan ne agla kehnda ja anu na nu len do muh va tholen do phir gall karde ha but if you are in unconscious way then you can say that let him wash his face tusi aap be dhyan ne ha te doojiyan jo nukhs karnde ha you find four reasons and you are yourself unconscious

ਉਹ ਹੱਥ ਮਿਲਾ ਰਹੇ ਸੀ ਦੋ ਬੰਦੇ ਕੌਣ ਕੌਣ ਬੰਦਾ ਕੌਣ ਕੌਣ ਭਾਈ ਪਤਰਸ ਜੀ ਤੇ ਪਖਾਰੀ ਕੀ ਕਰ ਰਹੇ ਆ ਤੇ ਹੁਣ ਦੋਨਾਂ ਦਾ ਧਿਆਨ ਇੱਕ ਦੂਜੇ ਵੱਲ ਆ ਕਿਉਂਕਿ ਜਿਹੜਾ ਬੈਠਾ ਹੈ ਪਖਾਰੀ ਹੈ ਉਹ ਉੱਠ ਨਹੀਂ ਸਕਦਾ ਉਹਨੂੰ ਚੱਕ ਕੇ ਲਿਆਉਂਦੇ ਆ ਰੱਖ ਜਾਂਦੇ ਚੱਕ ਕੇ ਲੈ ਜਾਂਦੇ ਤੇ ਹੁਣ ਉਹਦਾ ਪੂਰਾ ਧਿਆਨ ਕਿਹਦੇ ਵੱਲ ਆ ਪੀਟਰ ਭਾਈ ਪਤਰਸ ਜੀ ਵੱਲ ਕਿਉਂਕਿ ਪਤਰਸ ਨੇ ਕੀ ਕਿਹਾ ਸੀ ਜੋ ਮੇਰੇ ਕੋਲ ਹੈਗਾ ਮੈਂ ਤੈਨੂੰ ਆਈ ਗਿਵ ਯੂ ਵਾਟ ਆਈ ਹਾ ਬੋਲੋ ਜੋ ਮੇਰੇ ਕੋਲ ਹੈਗਾ ਮੈਂ ਤੈਨੂੰ ਆਈ ਗਿਵ ਇਟ ਟੂ ਯੂ ਪਰ ਉਹ ਦਾ ਧਿਆਨ ਪੂਰਾ ਪਤਰਸ ਜੀ ਵੱਲ ਆ ਹੀ ਇਸ ਫੁਲੀ ਲੁਕਿੰਗ ਟੂ ਪੀਟਰ ਉਹਨੇ ਇਹ ਨਹੀਂ ਕਿਹਾ ਵੀ ਮੜ ਜਾ ਪਰੇ ਹੋ ਮੇਜ਼ਬਾਨ ਜੀ ਉਹ ਲੰਗਰੇ ਕੁਝ ਬੰਦੇ ਮੈਨੂੰ ਕੁਝ ਮੰਗ ਲੈਣ ਦਿਓ ਹੀ ਡਿਡ ਨਾਟ ਸੇ ਉਹ ਯੂ ਜਸਟ ਸੈਪਰਾਸਾਈਡ ਦੇ ਆਰ ਪਾਸਿੰਗ ਬਾਈ ਪੂਰਾ ਟਾਈਮ ਉਨੇ ਪਰਮੇਸ਼ਵਰ ਦੇ ਬੰਦੇ ਨਾਲ ਸਪੈਂਡ ਕੀਤਾ ਹੀ 스ਪੈਂਡ 올 ਹਿਸ ਟਾਈਮ ਵਿਦ ਅ ਮੈਨ ਆਫ ਗੋਡ ਤੇ ਤੁਹਾਡੇ ਨੂੰ ਭਗਾਰੀ ਚੰਗਾ ਜਿਹੜਾ ਉਥੇ ਉਹਦੇ ਨਾਲ ਟਾਈਮ ਤਾਂ ਸਪੈਂਡ ਕਰ ਰਿਹਾ ਉਹ ਬੈਗਰ ਇਜ਼ ਬੈਟਰ ਦੈਨ ਯੂ ਹੀ ਸਪੈਂਡਿੰਗ ਹਿਸ ਟਾਈਮ ਤੁਸੀਂ ਤਾਂ ਆਏ ਵੀ ਆ ਤੇ ਟਾਈਮ ਵੀ ਨਹੀਂ ਸਪੈਂਡ ਕੀਤਾ ਪ੍ਰਭੂ ਦੇ ਨਾਲ ਯੂ ਹੈਵ ਕਮ ਯੇਟ ਯੂ ਡਿਡ ਨੋ ਸਪੈਂ ਯਰ ਟਾਈਮ ਵਿਦ ਦ ਲਾਰਡ ਉਹਨੇ ਹੱਥ ਮੜਾਏ ਤੇ ਕਿਹਾ ਸ਼ੇਕਿੰਗ ਹੈਂਡਸ ਐਂਡ ਸੈਡ ਮੈਂ ਤੈਨੂੰ ਕਹਿੰਦਾ ਆ ਉੱਠ ਕੇ ਖੜਾ ਹੋ ਜਾ ਯਿਸੂ ਮਸੀਹ ਦੇ ਨਾਮ 'ਤੇ ਤੇ ਉਸੇ ਵੇਲੇ ਉੱਠ ਕੇ ਖੜਾ ਹੋ ਗਿਆ ਐਂਡ ਐਟ that very moment he rose ਹਾਲੇਲੂਇਆ ਹਾਲੇਲੂਇਆ ਤੇ ਚੱਲਣ ਫਿਰਨ ਲੱਗਾ ਸਟਾਰਟਡ ਟੂ ਵਾਕ ਅਰਾਊਂਡ ਐਂਡ that history dassdiyan ਉਹਦੇ ਪੈਰ ਸੁੱਕੇ ਹੋਏ ਸਨ ਐਂਡ ਐਂਡ that history says his uh, legs were dry ਪਰ ਜਦੋਂ ਹੀ ਉਹਨੇ ਰੱਬ ਦੇ ਬੰਦੇ ਨੇ ਕਿਹਾ ਕਿ ਧਿਆਨ ਹੈਲੋ ਧਿਆਨ ਕੀ ਬਲਾ ਬਹੁਤ ਧਿਆਨ ਜੁੜ ਗਿਆ ਅਟੈਂਸ਼ਨ ਵਾਸ ਤੇ ਸੁੱਕੇ ਗਿੱਟੇ ਵੀ ਕੀ ਹੋ ਗਏ ਹਰੇ ਹੋ ਗਏ ਬੋਲ ਯਿਸੂ ਮਸੀਹ ਦੇ ਨਾਮ ਕੀ ਹਾਲੇਲੂਇਆ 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 ਇਸ ਲਈ ਅੱਜ ਤੋਂ ਬਾਅਦ ਤੁਸੀਂ ਕਿੱਦਾਂ ਆਉਣਾ ਹਾਊ ਯੂ ਗਾਟ ਟੂ ਕਮ ਧਿਆਨ ਦੇਣਾ ਕਿੱਦਾਂ ਆਣਾ ਕਿੱਦਾਂ ਆਣਾ ਬਹਿਣਾ ਕਿੱਦਾਂ ਸੁਣਨਾ ਕਿੱਦਾਂ ਦੇਖਣਾ ਕਿੱਦਾਂ ਤੇ ਜਾਣਾ ਕਿੱਦਾ ਇਹ ਤਾਂ ਲੱਗਦਾ ਧਿਆਨ ਨਾਲ ਨਹੀਂ ਤੇ ਜੇ ਕੋਈ ਤੁਰੇ ਜਾਂਦੇ ਤੇ ਤੁਹਾਡੇ ਸਾਈਕਲ ਮਾਰੇ ਤੁਸੀਂ ਕਹਿੰਦੇ ਆ ਦੇਖ ਦੇਖ ਤੈਨੂੰ ਦੇਖਦਾ ਹੀ ਅੰਨਾ ਹੋਇਆ ਐਦਾਂ ਕਹਿੰਦੇ ਨਾ ਵਾ ਜਿਹਨੂੰ ਦੇਖਦਾ ਨਹੀਂ ਉਹਨੂੰ ਲੋਕ ਕੀ ਕਹਿੰਦੇ ਆ ਬੋਲੋ

ਜਦੋਂ ਇੱਥੇ ਬੋਲਣ ਲਈ ਕਿਹਾ ਜਾਊ ਮੈਂ ਬੋਲਾਂਗਾ ਸੁਣਨੇ ਲਈ ਕਿਹਾ ਜਾਊ ਮੈਂ ਸੁਣਾਗਾ ਤੇ ਦੇਖਣ ਲਈ ਕਿਹਾ ਜਾਊ ਤਾਂ ਮੈਂ ਆਵ ਸੀ ਧਿਆਨ ਟੈਂਸ਼ਨ ਲੱਟਨਾ ਅਸਲੀ ਕਹਾਣੀ ਕਿੱਥੇ ਆ ਕਿੱਥੇ ਆ ਮਜ਼ੇ ਜੇ ਨਾ ਘਾਓ ਨਾ ਜਿੱਦਾਂ ਮੈਂ ਕਿਹਾ ਠੀਕ ਜੀ ਲਾ ਕੇ ਆਨੰਦ ਜਿਹਾ ਬਣਾਓ ਜਰਾ ਧਿਆਨ ਫੇਰ ਹੀ ਜੁੜੋਗੇ ਤੁਸੀਂ

ਪਾਸਟਰ ਢੋਲ ਨੇ ਨਹੀਂ ਕਿਹਾ ਪ੍ਰਭੂ ਦੇ ਵਚਨ ਨੇ ਉਹ ਤੈਨੂੰ ਤੇਰੇ ਸਾਰੇ ਰੋਗਾਂ ਤੋਂ ਕੀ ਕਰਦਾ ਹੈ ਬੋਲੋ ਤੇ ਸਹੀ ਕੀ ਕਰਦਾ ਹੈ ਬੋਲੋ ਉਹ ਮੈਨੂੰ ਮੇਰੇ ਸਾਰੇ ਰੋਗਾਂ ਤੋਂ ਚੰਗਾ ਕਰਦਾ ਹੈ ਆਮਨ ਆਮਨ 1900 93 ਦੀ ਗੱਲ ਹੈ 1993 ਕਿ ਵਿਅਕਤੀ ਹਸਪੀਟਲ ਦੇ ਵਿੱਚ ਬਿਮਾਰ ਸੀ ਅ ਮੈਨ ਸਿਕ ਐਂਡ ਇਨ ਦਾ ਹਸਪੀਟਲ ਤੇਨ ਨੂੰ ਪਤਾ ਲੱਗਿਆ ਖੋਜੇਵਾਲ ਦੇ ਵਿੱਚ ਪ੍ਰੇਅਰ ਹੁੰਦੇ ਆ ਐਂਡ ਦੇ ਕੇਮ ਟੂ ਨੋ ਥੈ ਪ੍ਰੇਅਰਸ ਆ ਡਨ ਇਨ ਦਾ ਖੋਜੇਵਾਲਾ ਉਹ ਖੋਜੇਵਾਲ ਆਏ ਦੇ ਕੇਮ ਟੂ ਖੋਜੇਵਾਲ ਬਿਸ਼ਪ ਸਾਹਿਬ ਉਹਨਾਂ ਨੂੰ ਮਿਲੇ ਐਂਡ ਬਿਸ਼ਪ ਸਰ ਮੈਟ them ਤੇ ਜਦੋਂ ਜਾਣ ਲੱਗੇ ਐਂਡ ਵੈਨ ਦੇ ਵਰ ਅਬਾਊਟ ਟੂ ਲੀਵ ਤੁਹਾਨੂੰ ਕਿਹਾ ਵੀ ਸੰਤ ਜੀ ਕੁਛ ਦੇ ਦਿਓ ਸਾਨੂੰ ਬਿਮਾਰ ਵਾਸਤੇ ਅੰਡੇ ਆਸ ਸੇਂਟ ਗਿਵ ਅਸ ਸਮਥਿੰਗ ਫੋਰ ਦਾ ਸਿਕ ਵਨ ਉਹ ਗਏ ਦੇ ਦੇਣੇ ਇਹ ਨਹੀਂ ਸਟ ਵੀ ਵਿਲ ਗਿਵ ਇਟ ਉਹਨਾਂ ਨੇ ਇੱਕ ਜਲ ਤੇ ਇੱਕ ਆਇਲ ਮੰਗਵਾਇਆ ਐਨੀ ਜਸ ਬਰਾਟ ਇਨ ਐਨ ਆਇਲ ਐਂਡ ਅ ਵਾਟਰ ਬੋਟਲ ਪ੍ਰਾਰਥਨਾ ਕੀਤੀ ਪ੍ਰੇਡ ਅਪਨ ਥੈਟ ਥਿੰਗ ਤੇ ਉਹਨਾਂ ਨੂੰ ਕਿਹਾ ਏ ਜਿਹੜਾ ਹਸਪੀਟਲ ਚ ਬੰਦਾ ਬਿਮਾਰ ਹੈ ਉਹਦੇ ਜਾ ਕੇ ਤੇਲ ਲਗਾ ਦਿਓ ਤੇ ਜਲ ਪੜਾ ਦਿਓ ਐਂਡ ਐਂਡ ਹੀ ਸੇਡ ਅਨ ਟੂ ਥੈਮ ਜਸਟ ਮੇਕ ਈਮ ਬ੍ਰਿੰਗ ਥਿਸ ਵਾਟਰ ਐਂਡ ਅਪਲਾਈ ਬਲੱਡ ਥਿਸ ਔਇਲ ਅਪਨ ਹਿਮ ਹਜੇ ਵੀ ਉਹਨਾਂ ਦਾ ਮਨ ਠਹਿਰਦਾ ਨਹੀਂ ਥੇਅਰ ਮਾਈਂਡ ਇਜ਼ ਨੋਟ ਯੈਟ ਸਟੇਸ਼ਨਰੀ ਉਹ 5 ਮਿੰਟ ਬੈਠਣ ਤੋਂ ਬਾਅਦ ਕਹਿੰਦੇ ਜੀ ਹੋਰ ਵੀ ਕੁਝ ਦੇ ਦਿਓ ਐਂਡ ਆਫਟਰ ਸਿਟਿੰਗ ਫਾਰ 5 ਮਿੰਟਸ 뎃 ਸੇਡ ਗਿਵ ਅਸ ਸਮਥਿੰਗ ਮੋਰ ਕਿਉਂਕਿ ਜੇ ਨਾ ਨੂੰ ਡਾਕਟਰ ਨੇ ਕਹਿਆ ਹੋਵੇ ਵੀ ਤੁਹਾਡਾ ਬੰਦਾ ਮਰਨ ਵਾਲਾ ਐਂਡ ði ਡਾਕਟਰ ਹੈਜ਼ ਸੇਡ ਯੂਅਰ ਮੈਨ ਇਜ਼ ਫੋਰ ਟੂ ਡਾਈ ਹੋਰੋਂ ਕਦੀ ਤਾਂ ਪਾਣੀ ਵਾਲ ਨੂੰ ਦੇਖਦੇ ਆ ਤੇ ਕਦੀ ਬਿਸ਼ਪ ਸਾਹਿਬ ਵੱਲੋਂ ਦੇਖ ਲੈਂਦੇ ਆ ਯੂ ਆ ਲੁਕਿੰਗ ਟੂ ਦਾ ਵਾਟਰ ਐਂਡ ਸਮ ਟਾਈਮ ਟੂ ਦਾ ਬਿਸ਼ਪ ਸਾਹਿਬ ਸਰ ਯਾਰ ਬੰਦਾ ਮਰਨੇ ਹੋਣਾ ਕਿਤੇ ਪਾਣੀ ਵਿੱਚ ਜਾਓ ਉਹ ਐਂ ਮੈਨ ਇਸ ਗੋਟ ਟੂ ਡਾਈ ਐਂਡ ਟੂ ਸੇ ਜਸਟ ਟੇਕ ਦਾ ਵਾਟਰ ਕਦੀ ਉਹ ਤੇਲ ਦੀ ਸ਼ੀਸ਼ੀ ਵੱਲੋਂ ਦੇਖ ਲੈਂਦੇ ਦੇ ਕਦੀ ਬਿਸ਼ਪ ਸਾਹਿਬ ਵੱਲੋਂ ਦੇਖ ਲੈਂਦੇ ਆ ਨਾ ਉਹ ਤੇ ਆਰ ਲੁਕਿੰਗ ਟੂ ਦਾ ਔਇਲ ਬੋਟਲ ਐਂਡ ਸਮ ਟਾਈਮ ਟੂ ਦਾ ਬਿਸ਼ਪ ਸਾਹਿਬ ਫੇ ਪੰਜ ਮਿੰਟ ਨੰਗ ਐ 5 ਮਿੰਟਸ ਪਾਸ ਬਿਸ਼ਪ ਸਾਹਿਬ ਨੇ ਕਿਹਾ ਵੀ ਹੁਣ ਤੁਸੀਂ ਜਾਓ ਐਂ ਬਿਸ਼ਪ ਸੈਡ ਗੋ ਮੈਂ ਜੋ ਕਰਨਾ ਹੀ ਕਰਤਾ ਤੁਹਾਨੂੰ ਪਤਾ ਉਹਨਾਂ ਦਾ ਕੰਮ ਸਿੱਧਾ ਹੀ ਸੀ ਦੇ ਵਾ ਬਰੀ ਸਟ੍ਰੇਟ ਫੋਰਵਰਡ ਉਹ ਫਿਰ ਬੈਠੇ ਰਹੇ ਉੱਠੇ ਨਹੀਂ ਦੇਖਿਆ ਸਿਟਿੰਗ ਓਵਰ देयर ਐਂਡ ਦੇ ਨਾ ਕਹਿੰਦੇ ਕੋਈ ਹੋਰ ਵੀ ਦੇ ਦਿਓ ਸਾਨੂੰ ਹੈਗਾ ਕੁਝ ਤਾਂ ਦੇ ਦਿਓ ਉਹਨੇ ਹਾਂ ਇੱਕ ਕੰਮ ਕਰੋ ਮੈਂ ਤੁਹਾਨੂੰ ਪ੍ਰਾਰਥਨਾ ਪੱਤਰ ਦਿੰਦਾ ਐਂਡ ਹੀ ਸੈਡ ਆਈ ਵਿਲ ਗਿਵ ਯੂ ਅ ਪ੍ਰੇਅਰ ਤੁਸੀਂ ਸਾਰੇ ਜਾਨੇ ਉਹਦੇ ਲਾਗੇ ਬਹਿ ਕੇ ਪ੍ਰਾਰਥਨਾ ਕਰ ਸਕਦੇ ਆ 올 ਕੈਨ ਸਿਟ ਅਰਾਊਂਡ ਐਂਡ ਪ੍ਰੇ ਕਹਿੰਦੇ ਹੋਰ ਵੀ ਦੇ ਦਿਓ ਕੇ ਵਸ ਦੇ ਸੌਂਸਾ ਉਹ ਵੀ ਮ ਆ ਗਿਆ 5 ਮਿੰਟ ਚ ਉਹ ਵੀ ਆ ਗਿਆ ਐਂਡ ਅਗੇਨ ਐਂਡ ਦੈਟ ਵਾਸ ਬਰਾਊਟ ਇਨ ਐਂਡ ਦੇ ਹੁਣ ਉਹਨਾਂ ਨੂੰ ਉਹ ਵੀ ਦਿੱਤਾ ਐਂਡ ਨਾਊ ਦੇ ਵਰ ਗਿਵਨ ਦੈਟ ਪ੍ਰੇਅਰ ਉਹ ਹੁਣ ਫਿਰ ਬੈਠੇ ਕੁਰਸੀ ਤੇ they are still sitting on the chair ਕਦੇ ਪੇਪਰ ਵੱਲੋਂ ਦੇਖਦੇ ਕਦੇ ਬਿਸ਼ਪ ਸਾਹਿਬ ਵੱਲੋਂ ਦੇਖਦੇ ਸਮ ਟਾਈਮ ਲੁਕਿੰਗ ਟੂ ਅਸ ਅ ਪੇਪਰ ਪ੍ਰੈਪਰ ਐਂਡ ਟੂ ਅਸ ਦ ਬਿਸ਼ਪ ਸਾਹਿਬ ਕਦੇ ਟੇਬਲ ਤੇ ਪਈ ਬੋਤਲ ਵੱਲੋਂ ਦੇਖ ਲੈਂਦੇ ਆ ਸਮ ਟਾਈਮ ਲੁਕਿੰਗ ਟੂ ਦ ਬੋਟਲ ਕੈਪਟ ਔਨ ਦ ਟੇਬਲ ਕਿਉਂਕਿ ਹੁਣ ਉਹਨਾਂ ਦਾ ਤਾਂ ਬੰਦਾ ਭਾਈ ਮਰਨ ਵਾਲਾ ਤੇ ਬੰਦੇ ਨੂੰ ਹੁੰਦਾ ਕਿ ਯਾਰ ਇਹਦੇ ਨਾਲ ਐਂਡ ਨਾਊ ਦੇਅਰ ਮਨ ਇਜ਼ ਬੋਰ ਟੂ ਡਾਈ ਦਿਸ ਵਿਲ ዱ ਤੁਸੀਂ ਬਾਹਰ ਨਾ ਇੱਥੇ ਜਿੱਥੇ ਆਪਣੀ ਚਾਹ ਬਣਦੀ ਉੱਥੇ ਇੱਕ ਬੰਦਾ ਦੇਖਦੇ ਵੱਡਾ ਸਾਰਾ ਮੱਥਾ ਉਹਦਾ ਗੋਡਾ ਬਿੰਗਾ ਹੋਇਆ ਹੁਣ ਬਾਹਰ ਨੂੰ ਨਿਕਲਿਆ ਖੁੰਡੀ ਨਾਲ ਤੁਰ ਜਾਓ ਉੱਥੇ ਤੁਸੀਂ ਦੇਖੋ ਤੁਹਾਨੂੰ ਲੱਪਣ ਇੱਕ ਗੱਲ ਉਹਦੇ ਭਰਾ ਦੀ ਹੈ ਤੇ ਉਦੋਂ ਉਹਨੇ ਪ੍ਰਭੂ ਯਿਸੂ ਮਸੀਹ ਨੂੰ ਮੰਨਿਆ ਸੀ ਇਹੀ ਜਲ ਤੇ ਤੇਲ ਲਾਉਣ ਦੇ ਨਾਲ ਬੰਦਾ ਹਸਪੀਟਲ ਚੋਂ ਬਾਹਰ ਆ ਗਿਆ ਸੀ ਯਿਸੂ ਮਸੀਹ ਦੇ ਨਾਮ ਤੇ ਇਹ ਅਸਲ ਦੇ ਵਿੱਚ యేసు ਮਸੀਹ ਦੇ ਵਹਾਏ ਹੋਏ ਲਹੂ ਨੂੰ ਰਿਪਰੈਜ਼ੈਂਟ ਕਰਦਾ ਹੈ ਐਂਡ ਥਿਸ ਇਜ਼ ਅ ਰਿਪਰੈਜ਼ੈਂਟੇਸ਼ਨ ਆਫ ਦ ਬਲੱਡ ਦੈਟ ਜੀਜ਼ਸ ਸ਼ੈਡ ਓਨ ਦ ਕ੍ਰਾਸ ਇਟ ਦਖਾਉਂਦਾ ਹੈ యేసు ਮਸੀਹ ਦੇ ਲਹੂ ਨੂੰ ਇਟ ਸਿਗਨੀਫਾਈਸ ਦ ਬਲੱਡ ਆਫ ਜੀਜ਼ਸ ਕਿਉਂ ਦੇ ਲਹੂ ਦੇ ਵਿੱਚ ਤਾਕਤ ਹੈ ਦੈਰ ਇਜ਼ ਪਾਵਰ ਇਨ ਹਿਸ ਬਲੱਡ ਕਿੰਨੇ ਵਿਸ਼ਵਾਸ ਕਰਦੇ ਆ ਕਿ ਉਹਦੇ ਲਹੂ 'ਚ ਤਾਕਤ ਹੈ ਹਾਲੇਲੂਇਆ ਪ੍ਰੇਜ਼ ਦ ਲਾਰਡ ਪ੍ਰੇਜ਼ ਦ ਲਾਰਡ ਮੈਨੂੰ ਪਤਾ ਅੱਜ ਬਹੁਤ ਸਾਰੇ ਮੈਨੂੰ ਮਿਲਣ ਵਾਸਤੇ ਆਇਆ ਮੈਨੀ ਹੈਵ ਕਮ ਟੂ ਮੀਟ ਮੀ ਆਈ ਨੋ मेरा ख्याल एक दो बाद में तनु समझा नहीं सादा कुछ और नहीं करना है मोर दन देस एंड मेक यू डिस्टेंस मैं फर्स्ट प्रेफरेंस था डेली आज दा वचन लेके आया हूँ दिस इज़ द फर्स्ट प्रार्थी आई हैव ब्रोट दिस वर्ड फॉर यू होना जो था डेली प्रार्थना किधी जाओगी प्रेयर वुल बी डन फॉर यू कल ਪੜ੍ਹੂ ਆਹ ਸਭ ਤੋਂ ਵੱਡੀ ਗੱਲ ਹੈ ਦ ਗ੍ਰੇਟੈਸਟ ਥਿੰਗ ਇਜ਼ ਉਹ ਕਹਿੰਦਾ ਮੈਂ ਤੇਰੀਆਂ ਸਾਰੀਆਂ ਸਾਰੀਆਂ 올 ਬੁਰਾਈਆਂ ਨੂੰ ਖਿਮਾ ਕਰਦਾ ਕਰਾਉਣੀਆਂ ਕਿ ਨਹੀਂ ਹੈਲੋ ਤਾਂ ਹੋਣੀ ਆ ਜੇ ਦੁਬਾਰਾ ਜਾ ਕੇ ਨਹੀਂ ਕਰਦੀਆਂ ਇਟ ਵਿਲ ਬੀ ਫੋਰਗਿਵਨ ਇਫ ਯੂ ਡੂ ਨਾਟ ਰਿਪੀਟ ਹਾਂ ਸਾਡਾ ਖਿਆਲ ਹੁੰਦਾ ਵੀ ਕਰ ਦਿਓ ਜੀ ਸਾਰੀਆਂ ਹੀ ਵੀ ਸੇ ਡੂ ਇਟ ਨਵੇਂ ਜਨੋ ਬੇਸਾਈ